ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰੇ ਚੈਨਲ 'ਚ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਮੈਂ ਬਣਾਉਂਗੀ ਔਲਿਆਂ ਦਾ ਅਚਾਰ। ਔਲਿਆਂ ਦਾ ਅਚਾਰ ਤੁਹਾਨੂੰ ਬਹੁਤ ਹੀ ਸੌਖੇ ਤਰੀਕੇ ਨਾਲ ਮੈਂ ਬਣਾਉਣਾ ਦੱਸੂੰਗੀ। ਜਿਹੜਾ ਤਰੀਕਾ ਆਪਾਂ ਤੁਹਾਨੂੰ ਦੱਸਾਂਗੇ ਅਚਾਰ ਬਣਾਉਣ ਦਾ, ਉਹ ਔਲਿਆਂ ਦਾ ਅਚਾਰ ਕਦੇ ਵੀ ਨਹੀਂ ਖਰਾਬ ਹੋਊਗਾ। ਬਿਨਾਂ ਪਾਣੀ ਉਬਾਲੇ ਔਲਿਆਂ ਨੂੰ ਆਪਾਂ ਉਬਾਲਾਂਗੇ ਤੇ ਬਹੁਤ ਹੀ ਸੌਖਾ ਤਰੀਕਾ ਹੈਗਾ। ਨਾ ਹੀ ਤਾਂ ਤੁਹਾਨੂੰ ਪਾਣੀ ਦੇ ਵਿੱਚ ਉਬਾਲਣ ਦੀ ਜ਼ਰੂਰਤ ਹੈਗੀ ਆ, ਕਿਉਂਕਿ ਪਾਣੀ ਜਦੋਂ ਲੱਗ ਜਾਂਦਾ ਨਾ ਔਲਿਆਂ ਨੂੰ ਤੇ ਔਲਿਆਂ ਦਾ ਅਚਾਰ ਖਰਾਬ ਹੋ ਜਾਂਦਾ। ਇਸ ਕਰਕੇ ਆਪਾਂ ਬਿਨਾਂ ਪਾਣੀ ਤੋਂ ਉਬਾਲ ਕੇ ਜਿਹੜਾ ਇਹ ਔਲਿਆਂ ਨੂੰ ਤੇ ਸੌਫਟ ਕਰਾਂਗੇ ਤੇ ਉਹਦੇ ਨਾਲ ਕੀ ਜਿਹੜਾ ਔਲਿਆਂ ਦਾ ਅਚਾਰ ਵਧੀਆ ਬਣੂਗਾ। ਤੇ ਰੈਸਪੀ ਆਪਾਂ ਫਿਰ ਬਣਾਉਣਾ ਸ਼ੁਰੂ ਕਰਦੇ ਹਾਂ। ਰਿਕੁਐਸਟ ਹੈ ਕਿ ਤੁਹਾਨੂੰ ਇਹ ਰੈਸਪੀ ਜ਼ਰੂਰ ਪਸੰਦ ਆਊਗੀ ਤੇ ਚੈਨਲ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਲਿਓ। ਦੇਖੋ ਕਿੰਨਾ ਵਧੀਆ ਔਲਿਆਂ ਦਾ ਅਚਾਰ ਬਣਿਆ ਨਾ, ਦੇਖੋ।
ਹਾਂਜੀ, ਔਲਿਆਂ ਦਾ ਅਚਾਰ ਬਣਾਉਣ ਵਾਸਤੇ 1 ਕਿਲੋ ਮੈਂ ਔਲੇ ਲਏ ਹੈਗੇ। ਇਹਨਾਂ ਨੂੰ ਮੈਂ ਪਾਣੀ ਦੇ ਨਾਲ ਧੋ ਲਿਆ, ਧੋ ਕੇ ਉਸ ਤੋਂ ਬਾਅਦ ਮੈਂ ਸੁਕਾ ਵੀ ਲਿਆ ਗਾ। ਤੇ ਸੁਕਾ ਕੇ ਉਸ ਤੋਂ ਬਾਅਦ ਨਾ ਮੈਂ ਜਿਹੜੇ ਕਾਲੇ ਕਾਲੇ ਧੱਬੇ ਜਿਹੇ ਹੁੰਦੇ ਆ ਨਾ, ਇਸ ਤਰ੍ਹਾਂ ਦੇ ਮੈਂ ਛਿਲਕੇ ਲਾਹ ਤੇ ਸੀ। ਇਸ ਤਰ੍ਹਾਂ ਦੇ ਛਿਲਕੇ ਸੀਗੇ, ਇਹ ਮੈਂ ਹਟਾ ਤੇ ਹੈਗੇ। ਬਿਲਕੁਲ ਇਹ ਆਪਾਂ ਔਲੇ ਸਾਫ਼ ਕਰ ਲਏ ਆ। ਹੁਣ ਇਹ ਜਿਹੜੇ ਔਲੇ ਹੈਗੇ ਆ ਨਾ, ਇਹ ਕਦੇ ਵੀ ਖਰਾਬ ਨਹੀਂ ਹੋਣਗੇ ਜਦੋਂ ਆਪਾਂ ਇਹਨਾਂ ਦਾ ਅਚਾਰ ਪਾਵਾਂਗੇ। ਇੱਧਰ ਆਪਾਂ ਹੁਣ ਗੈਸ ਤੇ ਕੁੱਕਰ ਰੱਖ ਲਿਆ। ਕੁੱਕਰ ਦੇ ਵਿੱਚ ਅੱਧਾ ਕੱਪ ਆਪਾਂ ਸਰੋਂ ਦਾ ਤੇਲ ਪਾ ਦਾਂਗੇ। ਹੁਣ ਆਪਾਂ ਔਲੇ ਪਾ ਦਾਂਗੇ। ਔਲਿਆਂ ਨੂੰ ਨਾ ਪਾਣੀ ਨਹੀਂ ਲੱਗਣਾ ਚਾਹੀਦਾ ਗਾ। ਜਦੋਂ ਔਲਿਆਂ ਨੂੰ ਪਾਣੀ ਲੱਗਦਾ ਨਾ ਤੇ ਉਦੋਂ ਹੀ ਅਚਾਰ ਖਰਾਬ ਹੁੰਦਾ ਗਾ। ਔਲੇ ਪਹਿਲਾਂ ਧੋ ਲਓ, ਧੋ ਕੇ ਉਸ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਸੁਕਾ ਲਓ। ਸੁਕਾ ਕੇ ਉਸ ਤੋਂ ਬਾਅਦ ਇਹਦੇ ਥੋੜੇ ਬਹੁਤੇ ਜਿਹੜੇ ਹੈਗੇ ਮਾੜੇ ਮੋਟੇ ਦਾਗ ਜਿਹੇ, ਉਹ ਇਹਨਾਂ ਨੂੰ ਹਟਾ ਦਿਓ। ਇੱਕ ਚਮਚ ਪਾ ਦਾਂਗੇ ਆਪਾਂ ਨਮਕ ਦਾ। ਇਹਨੂੰ ਆਪਾਂ ਨਾ ਚੰਗੀ ਤਰ੍ਹਾਂ ਹੁਣ ਨਾ ਤੇਲ ਦੇ ਵਿੱਚ ਔਲਿਆਂ ਨੂੰ ਮਿਲਾ ਦਿੰਦੇ ਆ। ਚੰਗੀ ਤਰ੍ਹਾਂ ਨਾ ਔਲਿਆਂ ਨੂੰ ਜਿਹੜਾ ਤੇਲ ਆ ਉਹ ਵਧੀਆ ਲੱਗ ਜੂਗਾ। ਔਲਿਆਂ ਨੂੰ ਹੁਣ ਤੇਲ ਚੰਗੀ ਤਰ੍ਹਾਂ ਲੱਗ ਗਿਆ। ਹੁਣ ਆਪਾਂ ਗੈਸ, ਸੌਰੀ, ਆਪਾਂ ਢੱਕਣ ਹੁਣ ਲਾ ਦਿੰਦੇ ਕੁੱਕਰ ਦੇ ਉੱਪਰ। ਹੁਣ ਆਪਾਂ ਸੀਟੀ ਲਾ ਦਿੰਦੇ ਆ ਤੇ ਗੈਸ ਨੂੰ ਆਪਾਂ ਰੱਖਾਂਗੇ ਲੋ ਮੀਡੀਅਮ ਤੇ। ਤਿੰਨ ਸੀਟੀਆਂ ਤੱਕ ਆਪਾਂ ਇਹਨਾਂ ਨੂੰ ਸੇਕ ਲਵਾਵਾਂਗੇ। ਹਾਂਜੀ, 10 ਮਿੰਟ ਆਪਾਂ ਸੇਕ ਲਵਾ ਲਿਆ ਔਲਿਆਂ ਨੂੰ ਤੇ ਬਿਲਕੁਲ ਜਿਹੜੀ ਇਹਦੀ ਭਾਫ ਹੈਗੀ ਨਿਕਲ ਗਈ ਆ, ਇੱਕ ਥੋੜੀ ਬਹੁਤੀ ਜੀ ਆ। ਤੇ ਹੁਣ ਆਪਾਂ ਇੱਕ ਵਾਰ ਚੈੱਕ ਕਰ ਲੈਨੇ ਆ ਕਿੰਨੇ ਕੁ ਔਲੇ ਆਪਣੇ ਸੌਫਟ ਹੋਏ ਆ। ਦੇਖੋ, ਬਿਨਾਂ ਪਾਣੀ ਤੋਂ ਉਬਾਲ ਕੇ ਆਪਾਂ ਇਹ ਔਲੇ ਸੌਫਟ ਕੀਤੇ ਹੈਗੇ ਆ ਤੇ ਜਮਾਂ ਹੀ ਨਰਮ ਹੋ ਗਏ। ਦੇਖ ਲਓ, ਮਾੜਾ ਜਿਹਾ ਹੀ ਆਪਾਂ ਹੱਥ ਲਾਉਣੇ ਆ ਤੇ ਔਲੇ ਬਿਲਕੁਲ ਇਹ ਜਮਾਂ ਸੌਫਟ ਹੋ ਗਏ ਆ। ਜਮਾਂ ਔਲੇ ਦੇਖੋ ਫਿਸ ਗਏ ਹੈਗੇ ਆ, ਕਿੰਨੇ ਨਰਮ ਹੋ ਗਏ ਨਾ। ਤੇ ਔਲਿਆਂ ਨੂੰ ਹੁਣ ਆਪਾਂ ਉਸੇ ਕੜਾਹੀ ਦੇ ਵਿੱਚ ਕੱਢ ਲੈਨੇ ਆ। ਜੀ, ਹੁਣ ਆਪਾਂ ਮਸਾਲਾ ਤਿਆਰ ਕਰਾਂਗੇ ਅਚਾਰ ਵਾਸਤੇ। ਉਹਦੇ ਵਾਸਤੇ ਆਪਾਂ ਤਵੇ ਨੂੰ ਹੁਣ ਗੈਸ ਦੇ ਉੱਪਰ ਰੱਖ ਲਿਆ। ਇੱਕ ਚਮਚ ਪਾ ਦਾਂਗੇ ਸਾਬਤ ਧਨੀਆ, ਇੱਕ ਚਮਚ ਪਾ ਦਾਂਗੇ ਜੀਰੇ ਦਾ, 1 ਚਮਚ ਪਾ ਦਾਂਗੇ ਕਾਲੀ ਸਰੋਂ। ਕਈ ਵਾਰ ਰਾਈ ਵੀ, ਦੂਜੀ ਰਾਈ ਵੀ ਪਾਈ ਜਾਂਦੀ ਹੈਗੀ, ਜਿਹੜੀ ਬੱਗੀ ਜਿਹੀ ਰਾਈ ਹੁੰਦੀ ਹੈ ਨਾ, ਉਹ ਵੀ ਪਾ ਦਿੰਦੇ ਹੈਗੇ ਆ, ਪਰ ਮੈਂ ਕਾਲੀ ਸਰੋਂ ਸੀ ਮੇਰੇ ਕੋਲੇ ਪਈ, ਮੈਂ ਕਾਲੀ ਸਰੋਂ ਹੀ ਵਰਤਦੀ। ਹੁਣ ਆਪਾਂ ਪਾ ਦਾਂਗੇ 1.5 ਕੁ ਚਮਚ ਮੇਥੀ ਦਾਣਾ। ਇਹਦੇ ਵਿੱਚ ਹੀ ਥੋੜ੍ਹੀ ਜਿਹੀ ਕਲੌਂਜੀ ਹੈਗੀ ਆ, ਜਿਹੜਾ ਮਿਕਸ ਹੁੰਦਾ ਨਾ ਮਸਾਲਾ ਅਚਾਰ ਵਾਲਾ, ਇਹ ਮੈਂ ਉਹ ਲਿਆ ਹੈ 1.5 ਕੁ ਚਮਚ। ਹੁਣ 1 ਚਮਚ ਪਾ ਦਾਂਗੇ ਸੌਂਫ ਦਾ ਤੇ ਇਹਨਾਂ ਨੂੰ ਹਲਕਾ ਜਿਹਾ ਆਪਾਂ ਡਰਾਈ ਕਰ ਲਾਂਗੇ, ਰੋਸਟ ਕਰ ਲਾਂਗੇ, ਸੌਰੀ, ਰੋਸਟ ਕਰ ਲਾਂਗੇ। ਹੁਣ ਮੇਰੇ ਕੋਲੇ ਹੈਗੀਆਂ ਸਾਬਤ ਮਿਰਚਾਂ ਲਾਲ, ਇਹ ਆਪਾਂ 5-6 ਪਾਈਆਂ ਮਿਰਚਾਂ ਤੇ ਇਹਨਾਂ ਨੂੰ ਵੀ ਆਪਾਂ ਹਲਕਾ ਜਿਹਾ ਬਸ ਮਸਾਲਿਆਂ ਦੇ ਨਾਲ ਹੀ ਭੁੰਨ ਲਾਂਗੇ, ਬਸ ਜ਼ਿਆਦਾ ਨਹੀਂ ਭੁੰਨਣਾ ਹੈਗਾ, ਹਲਕਾ ਜਿਹਾ ਭੁੰਨਣਾ ਹੈਗਾ। ਫਿਰ ਇਹਨਾਂ ਨੂੰ ਆਪਾਂ ਪੀਸ ਲਾਂਗੇ। ਮਸਾਲਿਆਂ ਨੂੰ ਆਪਾਂ ਹਲਕਾ ਜਿਹਾ ਭੁੰਨ ਲਿਆ, ਗੈਸ ਕਰ ਦਾਂਗੇ ਬੰਦ। ਇਹਨਾਂ ਨੂੰ ਮਸਾਲਿਆਂ ਨੂੰ ਆਪਾਂ ਪਲੇਟ ਦੇ ਵਿੱਚ ਕੱਢ ਲੈਂਦੇ, ਠੰਡਾ ਕਰਕੇ ਇਹਨਾਂ ਨੂੰ ਆਪਾਂ ਪੀਸ ਲਾਂਗੇ, ਵਧੀਆ ਪਾਊਡਰ ਤਿਆਰ ਕਰ ਲਾਂਗੇ। ਹਾਂਜੀ, ਸਾਰੇ ਮਸਾਲੇ ਆਪਾਂ ਪੀਸ ਲਏ ਹੈਗੇ ਆ, ਬਾਹਲਾ ਪਾਊਡਰ ਜਿਹਾ ਨਹੀਂ ਬਣਾਇਆ ਹੈਗਾ, ਇਸ ਤਰ੍ਹਾਂ ਦਰਦਰੇ ਜਿਹੇ ਪੀਸੇ ਹੈਗੇ ਆ। ਦਰਦਰੇ ਜਿਹੇ ਮਸਾਲੇ ਨਾ ਅਚਾਰ ਵਿੱਚ ਵਧੀਆ ਲੱਗਦੇ ਆ। ਹਾਂਜੀ, ਇੱਧਰ ਆਪਾਂ ਗੈਸ ਤੇ ਕੜਾਹੀ ਰੱਖ ਲਈ ਆ। ਕੜਾਹੀ ਦੇ ਵਿੱਚ ਆਪਾਂ ਪਾ ਦਾਂਗੇ ਹੁਣ ਅੱਧਾ ਕੱਪ ਸਰੋਂ ਦਾ ਤੇਲ। ਥੋੜ੍ਹਾ ਜਿਹਾ ਤੇਲ ਬਚ ਗਿਆ ਸੀ ਜਦੋਂ ਆਪਾਂ ਇਹ ਉਬਾਲੇ ਸੀਗੇ ਔਲੇ, ਤੇ ਥੋੜ੍ਹਾ ਜਿਹਾ ਤੇਲ ਮੈਂ ਹੋਰ ਪਾ ਲਿਆ ਸੀਗਾ। ਹੁਣ ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰ ਲਾਂਗੇ। ਤੇਲ ਗਰਮ ਹੋ ਗਿਆ, 1 ਚਮਚ ਪਾ ਦਾਂਗੇ ਅਜਵਾਇਣ। ਗੈਸ ਨੂੰ ਥੋੜ੍ਹਾ ਜਿਹਾ ਸਲੋ ਕਰਤਾ ਹੈਗਾ। ਹੁਣ ਪਾ ਦਾਂਗੇ ਥੋੜ੍ਹੀ ਜਿਹੀ ਹਿੰਗ। ਥੋੜ੍ਹਾ ਜਿਹਾ ਨਾ ਆਪਾਂ ਇਹਨਾਂ ਨੂੰ ਬਸ ਭੁੰਨ ਦਾਂਗੇ ਇੱਕ ਅੱਧਾ ਸਕਿੰਟ ਵਾਸਤੇ। ਆਪਾਂ ਨਾ ਸੇਕ ਲਵਾ ਲਿਆ ਹੈਗਾ। ਹੁਣ ਗੈਸ ਕਰ ਦਿੰਦੇ ਆਪਾਂ ਬੰਦ। ਚੰਗੀ ਤਰ੍ਹਾਂ ਤੇਲ ਵੀ ਗਰਮ ਹੋ ਗਿਆ, ਅਜਵਾਇਣ ਵੀ ਵਧੀਆ ਇਹਦੇ ਵਿੱਚ ਹੁਣ ਗਰਮ ਹੋ ਗਈ ਆ। ਹੁਣ ਪਾ ਦਾਂਗੇ ਆਪਾਂ ਜਿਹੜੇ ਮਸਾਲੇ ਪੀਸੇ ਆ ਉਹ। ਇਹ ਆਪਣੇ ਕੋਲੇ ਨਾ 1 ਕਿਲੋ ਔਲੇ ਸੀਗੇ, ਬਸ ਓਨੇ ਕੁ ਆਪਾਂ ਮਸਾਲੇ ਪੀਸੇ ਆ। ਜੇ ਆਪਾਂ ਜ਼ਿਆਦੇ ਮਤਲਬ ਔਲੇ 2 ਕਿਲੋ ਹੋਣ ਤਾਂ ਤੁਸੀਂ ਉਸੇ ਹਿਸਾਬ ਨਾਲ ਮਸਾਲੇ ਤੁਸੀਂ ਲੈ ਸਕਦੇ ਹੋ। ਹੁਣ ਪੌਣਾ ਕੁ ਚਮਚ ਪਾ ਦਾਂਗੇ ਹਲਦੀ ਦਾ ਤੇ 1 ਚਮਚ ਪਾ ਦਾਂਗੇ ਕਸ਼ਮੀਰੀ ਲਾਲ ਮਿਰਚ ਪਾਊਡਰ, ਸਿਰਫ ਇਹਦੇ ਨਾਲ ਕਲਰ ਹੀ ਵਧੀਆ ਆਊਗਾ। ਤੇ ਹੁਣ ਪਾ ਦਾਂਗੇ ਆਪਾਂ ਨਮਕ। ਇਹ ਆਪਾਂ 2 ਚਮਚ ਲਏ ਨੇ ਨਮਕ। ਨਮਕ ਆਪਾਂ ਥੋੜ੍ਹਾ ਜਿਹਾ ਪਹਿਲਾਂ ਵੀ ਪਾਇਆ ਸੀ, ਕਿਉਂਕਿ ਔਲਿਆਂ ਦੇ ਵਿੱਚ ਨਾ ਨਮਕ ਥੋੜ੍ਹਾ ਜਿਹਾ ਜ਼ਿਆਦਾ ਹੀ ਚਾਹੀਦਾ ਹੈਗਾ। ਇਹਨੂੰ ਆਪਾਂ ਚੰਗੀ ਤਰ੍ਹਾਂ ਕਰ ਦਿੰਦੇ ਹਾਂ ਹੁਣ ਮਿਕਸ। ਹੁਣ ਆਪਾਂ ਚੰਗੀ ਤਰ੍ਹਾਂ ਨਾ ਸਾਰੇ ਸਮਾਨ ਨੂੰ ਵਧੀਆ ਮਿਕਸ ਕਰਤਾ। ਹੁਣ ਆਪਾਂ ਪਾ ਦਾਂਗੇ ਫਰਾਈ ਕੀਤੇ ਹੋਏ ਔਲੇ। ਔਲੇ ਦੇਖੋ ਕਿੰਨੇ ਨਰਮ ਹੋਏ ਗਏ, ਦੇਖੋ ਬਹੁਤ ਵਧੀਆ ਨਰਮ ਹੈਗੇ ਆ, ਨਾਲੇ ਆਪਾਂ ਕੋਈ ਪਾਣੀ ਦੇ ਵਿੱਚ ਨਹੀਂ ਉਬਾਲੇ।
ਹੁਣ ਆਪਾਂ ਚੰਗੀ ਤਰ੍ਹਾਂ ਨਾ ਮਸਾਲਿਆਂ ਦੇ ਵਿੱਚ ਔਲਿਆਂ ਨੂੰ ਮਿਕਸ ਕਰ ਦਿੰਦੇ ਹਾਂ। ਅਤੇ ਇਸ ਤਰ੍ਹਾਂ ਜਦੋਂ ਆਪਾਂ ਔਲਿਆਂ ਦਾ ਅਚਾਰ ਬਣਾਉਂਦੇ ਆ ਨਾ, ਤੇ ਆਪਾਂ ਫਿਰ ਇਹ ਤੁਰੰਤ ਪੈਰੀ ਅਚਾਰ ਖਾ ਸਕਦੇ ਹਾਂ, ਕਿਉਂਕਿ ਆਪਾਂ ਨਮਕ ਵੀ ਪਹਿਲਾਂ ਪਾਤਾ ਸੀਗਾ। ਜਿਹੜਾ ਨਮਕ ਆਪਾਂ ਪਹਿਲਾਂ ਪਾਇਆ ਸੀ ਨਾ, ਤੇ ਉਹਦੇ ਨਾਲ ਵਧੀਆ ਮਤਲਬ ਟੇਸਟ ਆ ਜਾਂਦਾ ਹੈਗਾ ਅਚਾਰ ਦਾ, ਕਿਉਂਕਿ ਇਹ ਫੋਕੇ ਜਿਹੇ ਨਹੀਂ ਬਣਦੇ ਹੈਗੇ, ਫਿਰ ਨਮਕ ਵਧੀਆ ਵਿੱਚ ਮਿਕਸ ਹੋ ਜਾਂਦਾ ਹੈਗਾ।
ਹਾਂਜੀ, ਦੇਖੋ ਔਲਿਆਂ ਦਾ ਅਚਾਰ ਬਣ ਕੇ ਹੋ ਗਿਆ ਆਪਣਾ ਰੈਡੀ। ਕਿੰਨਾ ਵਧੀਆ ਔਲਿਆਂ ਦਾ ਅਚਾਰ ਬਣਿਆ ਹੈਗਾ ਤੇ ਬਹੁਤ ਹੀ ਸੌਫਟ ਬਣ ਗਿਆ। ਹੁਣ ਇਹ ਤੁਸੀਂ ਤੁਰੰਤ ਪੈਰ ਵੀ ਔਲਿਆਂ ਦੇ ਅਚਾਰ ਨੂੰ ਖਾ ਸਕਦੇ ਆ ਤੇ ਜਾਂ ਤੁਸੀਂ ਇਹਨੂੰ 2 ਦਿਨ ਰੱਖ ਕੇ ਵੀ ਇਹਨੂੰ ਖਾ ਸਕਦੇ ਆ। ਵੈਸੇ ਆਪਾਂ ਇਹ ਬਿਲਕੁਲ ਸੌਫਟ ਕਰ ਲਏ ਹੈਗੇ ਆ ਔਲੇ ਤੇ ਇਹ ਤੁਰੰਤ ਪੈਰ ਤੁਸੀਂ ਖਾ ਸਕਦੇ। ਇਹਨੂੰ ਤੁਸੀਂ ਪਰੌਂਠੇ ਦੇ ਨਾਲ ਖਾਇਓ, ਚਾਹੇ ਤੁਸੀਂ ਰੋਟੀ ਦੇ ਨਾਲ ਖਾਇਓ, ਔਲੇ ਆਪਣੇ ਬਹੁਤ ਵਧੀਆ ਬਣੇ ਹੈਗੇ ਆ। ਹਾਂਜੀ, ਰੈਸਪੀ ਤੁਹਾਨੂੰ ਵਧੀਆ ਲੱਗੀ ਹੋਵੇ ਤੇ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਲਾਈਕ ਵੀ ਕਰ ਦਿਆ ਕਰੋ। ਇੱਕ ਸੋਹਣਾ ਜਿਹਾ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ ਤੁਹਾਨੂੰ ਅੱਜ ਦੀ ਔਲਿਆਂ ਦੀ ਰੈਸਪੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਆ। ਤੇ ਕੋਈ ਮਿਲਾਂਗੇ ਆਪਾਂ ਨਿਊ ਰੈਸਪੀ ਨਾਲ, ਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।